ਪੰਜਾਬ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਗਿਆ, ਉਦੋਂ ਪੁਲਿਸ ਦਾ ਰੋਲ ਕੀ ਰਿਹਾ? ਫਿਲਮ ਆਈ ਹੈ Rode College, ਜਿਹੜਾ ਥਾਣੇਦਾਰ ਜਿੱਤ ਸਿੰਘ ਦਿਖਾਇਆ ਗਿਆ, Tirath ਨੇ ਉਹ ਅਦਾਕਾਰੀ ਕੀਤੀ ਹੈ ਕਿ ਇੰਨਾ ਕਮੀਨਾਪਨ ਦਿਖਾ ਦੇਣਾ, ਇੱਕ ਬਹੁਤ ਲੈਵਲ ਤੇ ਜਾ ਕੇ ਲੋਕਾਂ ਦੀ ਜ਼ਿੰਦਗੀ ਦੀ ਪਰਵਾਹ ਨਹੀਂ ਕਰਨੀ, ਮਾਰਨ ਲੱਗਿਆ ਮਿੰਟ ਨਹੀਂ ਲਾਉਣਾ।
ਜਿਹੜੀ ਪੀੜ੍ਹੀ ਆਪਦੇ ਇਤਿਹਾਸ ਨੂੰ ਨਾਲ ਲੈ ਕੇ ਨਹੀਂ ਚੱਲਦੀ ਤੇ ਉਹ ਕਾਮਯਾਬ ਨਹੀਂ ਹੁੰਦੀ। ਪੁਲਿਸ ਡਿਪਾਰਟਮੈਂਟ ਨੂੰ ਚੁਰਾਸੀ ਵੇਲੇ ਇਹ ਨਹੀਂ ਕਹੂੰਗਾ ਕਿ ਉਹਨਾਂ ਨੇ ਬਹੁਤ ਮਾੜਾ ਕੀਤਾ, ਸਾਰਿਆਂ ਨੇ ਨਹੀਂ ਕੀਤਾ, ਪਰ ਜਿਨ੍ਹਾਂ ਨੇ ਕੀਤਾ ਉਹਨਾਂ ਨੇ ਜ਼ਬਰ ਦੀ ਹੱਦ ਮੁਕਾ। ਉਹਨਾਂ ਦੇ ਸਟਾਰ ਲੱਗਦੇ ਗਏ ਤੇ ਸਾਡੀ ਨੌਜਵਾਨ ਪੀੜ੍ਹੀ ਸਵਾਹ ਬਣ।
ਥਾਣੇ ਵਿੱਚੋਂ ਬਾਹਰ ਨਿਕਲਦੇ ਆ ਇੱਕ ਐਸਐਚਓ ਨੂੰ ਮਾਰ ਦੇਣਾ, ਫਿਰ ਉਹ ਗੱਲ ਹੋ ਜਾਂਦੀ ਜਿਵੇਂ ਅੱਜ ਕੱਲ੍ਹ ਕੰਗਣਾ ਨੇ ਰਿਐਕਸ਼ਨ ਆਇਆ ਜਿਹੜਾ ਥੱਪੜ ਦੇ ਰੂਪ ਵਿੱਚ।
ਪੰਜਾਬ ਦੇ ਵਿੱਚ ਨਾ ਹੁਣ ਮੈਂ ਇਹ ਸਮਝਦਾ ਵੀ ਦੋ ਹੀ ਚੀਜ਼ਾਂ ਗਰਮ ਨੇ, ਜਾਂ ਕੰਗਣਾ ਦਾ ਲਫੇੜਾ ਤੇ ਜਾਂ ਫਿਰ ਰੋਡੇ ਕਾਲਜ। ਬਹੁਤ ਸਾਰੇ ਬੰਦਿਆਂ ਦੇ ਲਫੇੜੇ ਵਾਂਗੂ ਵੱਜੀ ਆ ਕਿ ਬਹੁਤ ਸਾਰੇ ਮੁੰਡੇ ਮਰੇ ਆ, ਅਫਸਰਾਂ ਨੂੰ ਅੰਜਾਮ ਭੁਗਤਣੇ ਪਏ ਆ। ਅਫਸਰਾਂ ਨੂੰ ਅੰਜਾਮ ਤਾਂ ਬਾਅਦ ਚ ਉਹ ਤਾਂ ਜਿਉਂਦੇ ਜੀ ਭੁਗਤ ਗਏ, ਤੇ ਜਿਨ੍ਹਾਂ ਦੇ ਮਰੇ ਵਾਪਸ ਹੀ ਨਹੀਂ ਆਏ ਉਹਨਾਂ ਦਾ ਕੀ ਕਰੋਗੇ?
ਕੀ ਗੁਨਾਹ ਕਰਤਾ ਕਿ ਐਡੀ ਹਕੀਕਤ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਫਿਲਮ ਵੀ ਥਾਂ ਥਾਂ ਤੇ ਲੱਗਣ ਨਹੀਂ ਦਿੱਤੀ ਜਾ ਰਹੀ।
Rode College ਫਿਲਮ ਦੇ ਵਿੱਚ ਮਹਿਜ ਸ਼ੀਸ਼ੇ ਨਹੀਂ ਟੁੱਟੇ, ਉਹ ਇੱਕ ਘਟੀਆ ਰਾਜਨੀਤੀ ਦੀ ਸਲਤਨਤ ਨੂੰ ਭੰਨਿਆ। ਜਦੋਂ ਦੁਸ਼ਮਣ ਦੇ ਖੇਮੇ 'ਚ ਹਲਚਲ ਪੈਦਾ ਹੋ ਜੇ ਨਾ, ਤੇ ਉਦੋਂ ਤੁਸੀਂ ਜਿੱਤ ਵੱਲ ਵਧ ਰਹੇ ਹੋ।
ਇਹ Rode College ਨੇ ਹਲਚਲ ਪੈਦਾ ਕਰਤੀ ਕਈ ਥਾਵਾਂ ਤੇ,
ਸੁਨਾਮੀ ਆਈ ਵੀ ਹੈ, ਕੀ ਦੱਸੀਏ ਹੁਣ। ਤੁਸੀਂ ਸੋਚ ਕੇ ਵੇਖੋ ਵੀ ਜਿਹੜੀ ਲੱਗ ਹੀ ਨਹੀਂ ਰਹੀ, ਲੱਗਣ ਹੀ ਨਹੀਂ ਦੇ ਰਹੇ, ਉਹ ਕਿੱਥੋਂ ਤੱਕ ਜਾਊਗੀ?
ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਸਰਕਾਰ ਨੂੰ ਚੁੱਭ ਜੇ ਤੇ ਫਿਰ ਸਾਡੀਆਂ ਫਿਲਮਾਂ ਬੈਨ ਹੋ ਜਾਣਗੀਆਂ।
ਉਹ ਬਿਜ਼ਨਸਮੈਨ ਬੰਦੇ ਜਦੋਂ ਫਿਲਮਾਂ ਬਣਾਉਂਦੇ ਆ ਨਾ, ਉਦੋਂ ਡਰਦੇ ਆ। Rode College ਦੇ ਪ੍ਰੋਡਿਊਸਰ ਨੇ, ਡਾਇਰੈਕਟਰ ਨੇ, ਹੈ ਕਿ ਨਾ, ਇਹਨਾਂ ਨੇ ਜੁੱਲੀ ਫੂਕ ਕੇ ਤਮਾਸ਼ਾ ਦੇਖਿਆ ਵੀ ਯਾਰ ਕੁਛ ਨਵਾਂ ਦਿੰਨੇ ਆ, ਇੱਕ ਨਵੀਂ ਲੈ ਦਿੰਨੇ ਆ, ਇੱਕ ਨਵੀਂ ਲੀਹ ਦਿੰਨੇ ਆ।
ਫਿਲਮ ਦੇ ਉੱਤੇ ਹਮਲਾ ਬੋਲਦਾ ਬੋਲੀ ਜਾਵੇ, ਅਸੀਂ ਆਪਦੀ ਗੱਲ ਕਹਿਣੀ ਹੈ ਤਾਂ ਕਹਿਣੀ ਹੈ।
ਨਾਟਕ ਉਹ ਕਰਿਓ ਜਿਹੜਾ ਸਵਾਲ ਖੜੇ ਕਰੇ, ਤੇ ਜਿਹੜਾ ਨਾਟਕ ਸਵਾਲ ਹੀ ਨਹੀਂ ਕਰਦਾ ਉਹ ਕਰਨਾ ਹੀ ਕਾਹਤੋਂ? ਤੇ ਜਿਹੜੀ ਫਿਲਮ ਸਵਾਲ ਹੀ ਨਹੀਂ ਖੜੇ ਕਰਦੀ ਉਹ ਕਾਹਦੇ ਲਈ ਬਣਾਉਣੀ ਵੀਰੇ?
ਇੱਕ ਪੰਜਾਬ ਦਾ ਐਸਾ ਦੌਰ ਰਿਹਾ ਜਿਸ ਵੇਲੇ ਪੰਜਾਬ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਗਿਆ, ਉਦੋਂ ਪੁਲਿਸ ਦਾ ਰੋਲ ਕੀ ਰਿਹਾ? ਫਿਲਮ ਆਈ ਹੈ Rode College, ਉਸ ਵਿੱਚ ਇੱਕ ਥਾਣੇਦਾਰ ਦਾ ਕਰੈਕਟਰ ਕਰਨ ਵਾਲੇ ਜਿਹੜਾ ਥਾਣੇਦਾਰ ਜਿੱਤ ਸਿੰਘ ਦਿਖਾਇਆ ਗਿਆ, Tirath ਨੇ ਉਹ ਅਦਾਕਾਰੀ ਕੀਤੀ ਹੈ, ਉਸ ਕਰੈਕਟਰ ਨੂੰ ਨਿਭਾਇਆ, ਉਹ ਸਾਡੇ ਨਾਲ ਬੈਠੇ ਆ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ। ਬਾਈ, ਜਿਹੜਾ ਤੁਸੀਂ ਕਰੈਕਟਰ ਨਿਭਾਇਆ, ਇੱਕ ਐਡਾ ਮਤਲਬ ਕਹਿ ਲਓ ਕਿ ਇੰਨਾ ਕਮੀਨਾਪਨ ਦਿਖਾ ਦੇਣਾ, ਇੱਕ ਬਹੁਤ ਲੈਵਲ ਤੇ ਜਾ ਕੇ ਲੋਕਾਂ ਦੀ ਜ਼ਿੰਦਗੀ ਦੀ ਪਰਵਾਹ ਨਹੀਂ ਕਰਨੀ, ਮਾਰਨ ਲੱਗਿਆ ਮਿੰਟ ਨਹੀਂ ਲਾਉਣਾ, ਇਸ ਤਰ੍ਹਾਂ ਦਾ ਕਰੈਕਟਰ ਕਰਨ ਲੱਗਿਆ ਜਦੋਂ ਤੁਹਾਨੂੰ ਮਿਲਿਆ ਹੈ, ਤੁਹਾਨੂੰ ਉਸ ਕਰੈਕਟਰ ਬਾਰੇ ਪੜ੍ਹਿਆ ਗਿਆ, ਤੁਸੀਂ ਤੁਸੀਂ ਕੋਈ ਵਾਚਿਆ ਕਿ ਇਸ ਤਰ੍ਹਾਂ ਦਾ ਥਾਣੇਦਾਰ ਇੰਨਾ ਬੰਦਾ ਖਰਾਬ ਹੋ ਸਕਦਾ ਦੁਨੀਆ ਦੇ ਉੱਤੇ ਜਿਹਦੀ ਡਿਊਟੀ ਲੱਗੀ ਹੋਵੇ ਕਿਸੇ ਥਾਣੇ 'ਚ?
ਉਹਦੇ 'ਚ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਮਝਣੀਆਂ ਪੈਣਗੀਆਂ, ਤੇ ਆਪਾਂ ਨੂੰ ਪੰਜਾਬ ਦੇ ਇਤਿਹਾਸ ਦਾ ਵੀ ਪਤਾ ਹੈ, ਹੈ ਕਿ ਨਾ? ਆਮ ਹੀ ਅਸੀਂ ਲਿਖਦੇ ਹਾਂ ਕਿ ਜਿਹੜੀ ਪੀੜ੍ਹੀ ਆਪਦੇ ਇਤਿਹਾਸ ਨੂੰ ਨਾਲ ਲੈ ਕੇ ਨਹੀਂ ਚੱਲਦੀ ਤੇ ਉਹ ਕਾਮਯਾਬ ਨਹੀਂ ਹੁੰਦੀ। ਔਰ ਜਦੋਂ ਇਹ ਕਰੈਕਟਰ ਮੈਨੂੰ ਡਾਇਰੈਕਸ਼ਨ ਟੀਮ ਵੱਲੋਂ ਜਾਂ ਤਹਿਜ਼ੀਬ ਫਿਲਮਜ਼ ਵੱਲੋਂ ਆਫਰ ਹੋਇਆ, ਉਸ ਟਾਈਮ ਮੇਰਾ ਸ਼ਡਿਊਲ ਬਹੁਤ ਬਿਜੀ ਚੱਲ ਰਿਹਾ ਸੀ। ਐਕਚੁਅਲ 'ਚ ਮੈਂ ਚਮਕੀਲਾ ਕਰ ਰਿਹਾ ਸੀ। ਉਹਦੇ 'ਚ ਕੀ ਹੋਇਆ ਕਿ ਇਹ ਕਰੈਕਟਰ ਉੱਦਾਂ ਹੀ ਡਿੱਗ ਪਿਆ ਝੋਲੀ 'ਚ ਆ ਕੇ ਨਾ ਵੀ। ਦੇਖੋ, ਮੈਂ ਮੈਂ ਹੈਰਾਨ ਸੀਗਾ ਇਸ ਕਰੈਕਟਰ ਤੋਂ। ਚਲੋ ਜੋ ਵੀ ਗੱਲਬਾਤ ਹੋਈ, ਜਿਹੜੇ ਇਸ ਤਰ੍ਹਾਂ ਦੇ ਕਰੈਕਟਰ ਨੇ ਨਾ, ਮੈਂ ਦੇਖੋ ਸਾਰੇ ਪੁਲਿਸ ਡਿਪਾਰਟਮੈਂਟ ਨੂੰ ਚੁਰਾਸੀ ਵੇਲੇ ਇਹ ਨਹੀਂ ਕਹੂੰਗਾ ਕਿ ਉਹਨਾਂ ਨੇ ਬਹੁਤ ਮਾੜਾ ਕੀਤਾ, ਸਾਰਿਆਂ ਨੇ ਨਹੀਂ ਕੀਤਾ, ਪਰ ਜਿਨ੍ਹਾਂ ਨੇ ਕੀਤਾ ਉਹਨਾਂ ਨੇ ਜ਼ਬਰ ਦੀ ਹੱਦ ਮੁਕਾਤੀ। ਉਹਨਾਂ ਦੇ ਸਟਾਰ ਲੱਗਦੇ ਗਏ ਤੇ ਸਾਡੀ ਨੌਜਵਾਨ ਪੀੜ੍ਹੀ ਸਵਾਹ ਬਣਦੀ ਗਈ।
ਇਸੇ ਗੁੱਸੇ ਤੇ ਰੋਹ ਦੇ ਵਿੱਚੋਂ ਬਹੁਤ ਸਾਰੇ ਪੁਲਿਸ ਵਾਲਿਆਂ ਨੂੰ ਫਿਰ ਅੰਜਾਮ ਵੀ ਭੁਗਤਣੇ ਪਏ ਆ। ਤੁਹਾਡਾ ਕਿਰਦਾਰ ਹੈ, ਜਿਨ੍ਹਾਂ ਨੇ ਫਿਲਮ ਹਾਲੇ ਦੇਖਣੀ ਉਹ ਸਮਝ ਜਾਣਗੇ ਦ੍ਰਿਸ਼ ਕੀ ਸੀ, ਪਰ ਥਾਣੇ ਵਿੱਚੋਂ ਬਾਹਰ ਨਿਕਲਦੇ ਆ ਇੱਕ ਐਸਐਚਓ ਨੂੰ ਮਾਰ ਦੇਣਾ, ਫਿਰ ਉਹ ਗੱਲ ਹੋ ਜਾਂਦੀ ਜਿਵੇਂ ਅੱਜ ਕੱਲ੍ਹ ਕੰਗਣਾ ਨੇ ਰਿਐਕਸ਼ਨ ਆਇਆ ਜਿਹੜਾ ਥੱਪੜ ਦੇ ਰੂਪ ਵਿੱਚ, ਫਿਰ ਉਦੋਂ ਰਿਐਕਸ਼ਨ ਇਸ ਤਰ੍ਹਾਂ ਵੀ ਆਉਂਦੇ ਰਹੇ ਆ।
ਪੰਜਾਬ ਦੇ ਵਿੱਚ ਨਾ ਹੁਣ ਮੈਂ ਇਹ ਸਮਝਦਾ ਵੀ ਦੋ ਹੀ ਚੀਜ਼ਾਂ ਗਰਮ ਨੇ, ਜਾਂ ਕੰਗਣਾ ਦਾ ਲਫੇੜਾ ਤੇ ਜਾਂ ਫਿਰ ਰੋਡੇ ਕਾਲਜ। ਕਿਉਂਕਿ ਰੋਡੇ ਕਾਲਜ ਵੀ ਬਹੁਤ ਸਾਰੇ ਬੰਦਿਆਂ ਦੇ, ਮੈਂ ਕਿਸੇ ਦਾ ਨਾਮ ਨਹੀਂ ਲਵਾਂਗਾ ਵੀ ਅਸੀਂ ਜਿੱਥੇ ਕੰਮ ਕਰਦੇ ਹਾਂ, ਬਹੁਤ ਸਾਰੇ ਬੰਦਿਆਂ ਦੇ ਲਫੇੜੇ ਵਾਂਗੂ ਵੱਜੀ ਹੈ। ਔਰ ਰਹੀ ਗੱਲ ਤੁਹਾਡੇ ਸਵਾਲ ਦਾ ਪਹਿਲਾ ਜਵਾਬ ਸੀ ਕਿ ਬਹੁਤ ਸਾਰੇ ਮੁੰਡੇ ਮਰੇ ਆ, ਅਫਸਰਾਂ ਨੂੰ ਅੰਜਾਮ ਭੁਗਤਣੇ ਪਏ ਆ। ਅਫਸਰਾਂ ਨੂੰ ਅੰਜਾਮ ਤਾਂ ਬਾਅਦ ਚ ਉਹ ਤਾਂ ਜਿਉਂਦੇ ਜੀ ਭੁਗਤ ਗਏ, ਤੇ ਜਿਨ੍ਹਾਂ ਦੇ ਮਰੇ ਵਾਪਸ ਹੀ ਨਹੀਂ ਆਏ ਉਹਨਾਂ ਦਾ ਕੀ ਕਰੋਗੇ?
ਇਹ ਜਿਹੜੀਆਂ ਹਕੀਕਤ ਦੇ ਨੇੜੇ ਕਹਾਣੀਆਂ ਹੁੰਦੀਆਂ, ਫਿਲਮਾਂ ਜਦੋਂ ਕਰਦੇ ਆ, ਜਦੋਂ ਕਰੈਕਟਰ ਕਰਨ ਲੱਗਿਆ, ਬਹੁਤੇ ਐਕਟਰ ਅਸੀਂ ਦੇਖੇ ਅੱਜ ਰੋ ਵੀ ਪਏ ਕਿ ਅਸੀਂ ਇੰਨੀ ਮਿਹਨਤ ਕੀਤੀ ਹੈ, ਸਾਡੀ ਯਾਰ ਕੀ ਗੁਨਾਹ ਕਰਤਾ ਕਿ ਐਡੀ ਹਕੀਕਤ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਫਿਲਮ ਵੀ ਥਾਂ ਥਾਂ ਤੇ ਲੱਗਣ ਨਹੀਂ ਦਿੱਤੀ ਜਾ ਰਹੀ।
ਦੇਖੋ ਜੀ, ਕਲਾਕਾਰ ਆ ਨਾ ਜਿਹੜੇ, ਇਹ ਬਹੁਤ ਜਜ਼ਬਾਤੀ ਹੁੰਦੇ ਨੇ, ਤੇ Rode College ਫਿਲਮ ਦੇ ਵਿੱਚ ਮਹਿਜ ਸ਼ੀਸ਼ੇ ਨਹੀਂ ਟੁੱਟੇ, ਉਹ ਇੱਕ ਘਟੀਆ ਰਾਜਨੀਤੀ ਦੀ ਸਲਤਨਤ ਨੂੰ ਭੰਨਿਆ। ਜਿਵੇਂ ਕਿਸਾਨ ਸੰਘਰਸ਼ ਲੜਿਆ, ਉਹਨਾਂ ਨੇ ਪਾਰਲੀਮੈਂਟ ਦੀਆਂ ਜੜ੍ਹਾਂ ਹਿਲਾਈਆਂ। ਇਸ ਕਰਕੇ ਜੋ ਵੀ ਹੁੰਦਾ ਨਾ, ਜਿਹੜੀ ਚੀਜ਼ ਆਉਂਦੀ ਆ ਸਾਹਮਣੇ, ਜਿਹੜੀ ਚੰਗੀ ਚੀਜ਼ ਸਾਹਮਣੇ ਆਉਂਦੀ ਹੈ, ਜਦੋਂ ਫਿਰ ਜਿਬਰਾਨ ਖਲੀਲ ਲਿਖਦਾ ਹੈ, ਕਹਿੰਦਾ ਜਦੋਂ ਦੁਸ਼ਮਣ ਦੇ ਖੇਮੇ 'ਚ ਹਲਚਲ ਪੈਦਾ ਹੋ ਜੇ ਨਾ, ਤੇ ਉਦੋਂ ਤੁਸੀਂ ਜਿੱਤ ਵੱਲ ਵਧ ਰਹੇ ਆ।
ਤੇ Rode College ਨੇ ਹਲਚਲ ਪੈਦਾ ਕਰਤੀ ਕਈ ਥਾਵਾਂ ਤੇ।
ਸੁਨਾਮੀ ਆਈ ਵੀ ਆ, ਕੀ ਦੱਸੀਏ ਹੁਣ। ਤੁਸੀਂ ਸੋਚ ਕੇ ਵੇਖੋ ਵੀ ਜਿਹੜੀ ਲੱਗ ਹੀ ਨਹੀਂ ਰਹੀ, ਲੱਗਣ ਹੀ ਨਹੀਂ ਦੇ ਰਹੇ, ਉਹ ਕਿੱਥੋਂ ਤੱਕ ਜਾਊਗੀ ਗੱਲ?
ਬਹੁਤ ਸਾਰੀਆਂ ਫਿਲਮਾਂ ਦੀਆਂ ਕਹਾਣੀਆਂ ਆ ਰਹੀਆਂ, ਕੋਈ ਹਾਸੇ ਠੱਠੇ ਵਾਲੀਆਂ ਵੀ। ਇਸ ਫਿਲਮ ਦੀ ਇੱਕ ਸਾਊਂਡ ਦੀ ਟੈਕਨੀਕਲੀ ਜਿਹੜਾ ਵੇਖਿਆ ਜਾਵੇ ਨਾ, ਸਾਊਂਡ ਨੇ ਡਿੱਗਣ ਨਹੀਂ ਦਿੱਤਾ ਫਿਲਮ ਨੂੰ। ਜੋ ਪਿੱਛੇ ਗਾ ਰਿਹਾ ਬੰਦਾ ਉਹ ਨਾਲ ਨਾਲ ਤੋਰ ਰਿਹਾ ਦਰਸ਼ਕਾਂ ਨੂੰ, ਜਿਹੜਾ ਦੇਖ ਰਿਹਾ, ਟੁੱਟਦਾ ਨਹੀਂ ਬੰਦਾ।
ਦੇਖੋ ਜੀ, ਫਿਲਮ ਤਾਂ ਫਿਲਮ ਹੀ ਹੁੰਦੀ ਹੈ, ਫਿਲਮ ਦਾ ਕੰਟੈਂਟ ਕੀ ਹੈ, ਫਿਲਮ ਦੀ ਸਟੋਰੀ ਕੀ ਹੈ। ਤੇ ਮੈਂ ਇਹ ਸਮਝਦਾ ਕਿ ਸਾਡੇ ਡਾਇਰੈਕਟਰ ਸਾਹਿਬ, ਪ੍ਰੋਡਿਊਸਰ ਸਾਹਿਬਾਨ, ਸਾਡੇ ਜਿਹੜੇ ਮੁੰਡੇ ਡਾਇਰੈਕਸ਼ਨ ਟੀਮ 'ਚ ਜਤਨ, ਸਿਮਰ, ਤੇ ਹੈਪੀ ਆ ਮੁੰਡਾ ਫਰੀਦਕੋਟ ਤੋਂ। ਇਹ ਸਾਰਿਆਂ ਨੇ ਬਹੁਤ ਬਰੀਕ ਤੇ ਮਹੀਨ ਕੰਮ ਕੀਤਾ। ਔਰ ਇੰਟਰਨਲੀ ਜਦੋਂ ਤੁਸੀਂ ਕਿਸੇ ਚੀਜ਼ ਨੂੰ ਸਮਝ ਜਾਂਦੇ ਹੋ, ਉਦੋਂ ਤੁਸੀਂ ਆਈਓ ਹੀ ਕੰਮ ਕਰਦੇ ਹੋ, ਤੇ ਜਦੋਂ ਤੁਸੀਂ ਕਿਸੇ ਚੀਜ਼ ਨੂੰ ਟੈਕਨੀਕਲੀ ਲੈ ਜਾਂਦੇ ਹੋ, ਉਦੋਂ ਫਿਰ ਉਹ ਚੀਜ਼ ਉਨੀ ਜ਼ਬਰਦਸਤ ਨਹੀਂ ਬਣਦੀ।
ਇੱਕ ਪਾਸੇ ਤਾਂ ਚਲੋ ਫਿਲਮ ਦੀ ਗੱਲ ਰਹੀ, ਅਣਗਿਣਤ ਫਿਲਮਾਂ ਬਣ ਰਹੀਆਂ ਸਟੂਡੈਂਟ ਪੋਲਿਟਿਕਸ ਦੇ ਉੱਤੇ ਕਿ ਵਰਤਿਆ ਕਿਵੇਂ ਜਾਂਦਾ, ਪੋਲਿਟਿਕਸ ਭਾਰੂ ਕਿਵੇਂ ਹੁੰਦੀ ਹੈ। ਕੋਈ ਕਹਿੰਦਾ ਪੋਲਿਟਿਕਸ ਇੰਨੀ ਮਾੜੀ ਨਹੀਂ ਜੇ ਉਹਨੂੰ ਸਹੀ ਢੰਗ ਨਾਲ ਲਿਆਵੇ। ਜਿਹੜੀਆਂ ਇਹ ਫਿਲਮਾਂ ਆ ਰਹੀਆਂ ਨੇ, ਇਸ ਦੇ ਵਿੱਚ ਅਧੂਰੀਆਂ ਕਹਾਣੀਆਂ ਤੁਹਾਨੂੰ ਕੀ ਲੱਗਦਾ ਕਿਉਂ ਰਹਿ ਜਾਂਦੀਆਂ? ਉਹ ਗੱਲ ਜਿਹੜੀ ਕਹਿਣੀ ਚਾਹੀਦੀ ਹੈ, ਡਰਦੇ ਕਿਉਂ ਮੈਂ ਪ੍ਰੋਡਿਊਸਰ, ਐਕਟਰ, ਕਹਾਣੀਆਂ ਲਿਖਣ ਵਾਲੇ ਕਿ ਜਿਹੜੀ ਗੱਲ ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਸਰਕਾਰ ਨੂੰ ਚੁੱਭ ਜੇ ਤੇ ਫਿਰ ਸਾਡੀਆਂ ਫਿਲਮਾਂ ਬੈਨ ਹੋ ਜਾਣਗੀਆਂ? ਤੁਹਾਨੂੰ ਲੱਗਦਾ ਹੈ ਕਿ ਲੋਕੀ ਫਿਲਮਾਂ ਬਣਾਉਣ ਵਾਲੇ ਡਰ ਡਰ ਕੇ ਕਦਮ ਚੁੱਕਦੇ ਆ?
ਉਹਦੇ 'ਚ ਨਾ ਜਿਹੜੇ ਫਿਲਮਾਂ ਬਣਾਉਂਦੇ ਆ, ਉਹ ਬਿਜ਼ਨਸਮੈਨ ਬੰਦੇ ਜਦੋਂ ਫਿਲਮਾਂ ਬਣਾਉਂਦੇ ਆ ਨਾ, ਉਦੋਂ ਡਰਦੇ ਆ, ਉਹ ਪੈਸੇ ਦੀ ਵੀ ਘਾਟ ਵਾਧ ਨਾ ਹੋ ਜਾਏ, ਉਹ ਡਰ ਜਾਂਦੇ ਆ। ਤੇ ਜਿਹੜੇ ਆ Rode College ਦੇ ਪ੍ਰੋਡਿਊਸਰ ਨੇ, ਡਾਇਰੈਕਟ ਡਾਇਰੈਕਟਰ ਨੇ, ਹੈ ਕਿ ਨਾ, ਇਹਨਾਂ ਨੇ ਜੁੱਲੀ ਫੂਕ ਕੇ ਤਮਾਸ਼ਾ ਦੇਖਿਆ ਵੀ ਯਾਰ ਕੁਝ ਨਵਾਂ ਦਿੰਨੇ ਆ, ਇੱਕ ਨਵੀਂ ਲੈ ਦਿੰਨੇ ਆ, ਇੱਕ ਨਵੀਂ ਲੀਹ ਦਿੰਨੇ ਆ।
ਇਸ ਕਰਕੇ ਪਰਵਾਹ ਨਹੀਂ ਕੀਤੀ ਕਿ ਕਿਸੇ ਦਾ ਚੁੱਭਦਾ ਕੋਈ ਚੁੱਭੀ ਜਾਵੇ, ਕੋਈ ਫਿਲਮ ਦੇ ਉੱਤੇ ਹਮਲਾ ਬੋਲਦਾ ਬੋਲੀ ਜਾਵੇ, ਅਸੀਂ ਆਪਦੀ ਗੱਲ ਕਹਿਣੀ ਹੈ ਤਾਂ ਕਹਿਣੀ ਹੈ।
ਸਾਡੇ ਨਾ ਗੁਰਸ਼ਰਨ ਭਾਜੀ ਹੁੰਦੇ ਸੀ, ਨਾਟਕ ਨਾਟਕਾਂ ਦੇ ਪਤਾਮਾ, ਉਹ ਕਹਿੰਦੇ ਹੁੰਦੇ ਸੀ ਨਾਟਕ ਉਹ ਕਰਿਓ ਜਿਹੜਾ ਸਵਾਲ ਖੜੇ ਕਰੇ, ਤੇ ਜਿਹੜਾ ਨਾਟਕ ਸਵਾਲ ਹੀ ਨਹੀਂ ਕਰਦਾ ਉਹ ਕਰਨਾ ਹੀ ਕਾਹਤੋਂ? ਤੇ ਜਿਹੜੀ ਫਿਲਮ ਸਵਾਲ ਹੀ ਨਹੀਂ ਖੜੇ ਕਰਦੀ ਉਹ ਕਾਹਦੇ ਲਈ ਬਣਾਉਣੀ ਵੀਰੇ?
ਬਹੁਤ ਸ਼ੁਕਰੀਆ ਜੀ।
Thank you ਵੀਰੇ।
ਥਾਣੇਦਾਰ ਦਾ ਕਿਰਦਾਰ ਨਿਭਾਉਣ ਵਾਲੇ ਫਿਲਮ Rode College ਵਿੱਚ Tirath ਸਾਡੇ ਨਾਲ ਸਨ, ਉਹਨਾਂ ਨੇ ਆਪਣੀ ਗੱਲ ਆਖ ਦਿੱਤੀ ਹੈ।